ਸਤਿ ਸ਼੍ਰੀ ਅਕਾਲ ਜੀ, Dainik Savera ਟੀਵੀ ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਨੀਤ ਕਪੂਰ। ਪੰਜਾਬ ਸਰਕਾਰ ਦੀ ਤਰਫੋਂ ਅੱਜ ਐਨ ਆਰ ਆਈ ਮਿਲਣੀ ਕਰਾਈ ਜਾ ਰਹੀ ਹੈ। ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਮੰਤਰੀ ਜੀ, ਕਿਸ ਤਰ੍ਹਾਂ ਦੀ ਆ ਮਿਲਣੀ ਹੈ ਔਰ ਇਸ ਮਿਲਣੀ ਰਾਹੀਂ ਸੁਨੇਹਾ ਕੀ ਦੇਣਾ ਚਾਹੁੰਦੇ ਹੋ ਐਨ ਆਰ ਆਈ?
ਨਹੀਂ ਨਹੀਂ ਐਨ ਆਰ ਆਈ ਨੂੰ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਪੰਜਾਬ ਦੇ ਅੰਦਰ ਜਿਹੜੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ, ਉਹ ਤੁਹਾਡੀ ਹੈ। ਦੁਨੀਆ ਭਰ ਵਿੱਚ ਵਸ- ਵਸਦੇ ਪੰਜਾਬੀਆਂ ਦੀ ਇਹ ਸਰਕਾਰ ਹੈ, ਆਮ ਲੋਕਾਂ ਦੀ ਸਰਕਾਰ ਹੈ, ਐਨ ਆਰ ਆਈ ਵੀਰਾਂ ਦੀ ਸਰਕਾਰ ਹੈ। ਉਹ ਜਦੋਂ ਵੀ ਆਉਣਗੇ, ਉਹਨਾਂ ਦਾ ਹਰ ਤਰ੍ਹਾਂ ਅਸੀਂ ਪਹਿਲਾਂ ਵੀ ਹੁਣ ਵੀ ਉਹਨਾਂ ਦੇ ਮਸਲੇ, ਉਹਨਾਂ ਦੇ ਜਿਹੜੇ ਮੁੱਦੇ ਆ, ਉਹਨਾਂ ਦੇ ਪਿੰਡਾਂ ਦਾ ਵਿਕਾਸ, ਉਹਨਾਂ ਦੇ ਇਲਾਕਿਆਂ ਦਾ ਦਵਾ- ਜਿਹੜਾ ਵਿਕਾਸ ਹੈ, ਉਹ ਅਸੀਂ ਪਹਿਲ ਦੇ ਆਧਾਰ ਤੇ ਮਤਲਬ ਜਿਹੜੇ ਉਹ ਕਰਾਂਗੇ। ਇਹ ਇਹ ਮੈਸੇਜ ਹੈ ਸਾਡਾ ਮਤਲਬ।
ਐਨ ਆਰ ਆਈਜ਼ ਦੀ ਗੱਲ ਕਰੀਏ, ਜਿਹੜੇ ਪੰਜਾਬੀ ਨੇ ਜਿਹੜੇ ਬਾਹਰਲੇ ਮੁਲਕਾਂ ਦੇ ਵਿੱਚ ਵਸੇ ਹੋਏ ਨੇ, ਰੂਹ ਉਹਨਾਂ ਦੀ ਪੰਜਾਬ ਦੇ ਵਿੱਚ ਹੀ ਵਸਦੀ ਹੋਈ ਨਜ਼ਰ ਆਉਂਦੀ ਹੈ, ਲੇਕਿਨ ਇੱਥੇ ਉਹਨਾਂ ਦੀ ਜਿਹੜੀ ਜ਼ਮੀਨ ਜਾਇਦਾਦਾਂ ਨੇ, ਹੋਰ ਕਈ ਮਸਲੇ ਉਹ ਸਾਹਮਣੇ ਆਉਂਦੇ ਨੇ ਕਿ ਕਦੇ ਕਿਸੇ ਤੇ ਕਬਜ਼ਾ ਹੋ ਗਿਆ, ਕਦੇ ਕੁਝ ਹੋ ਗਿਆ, ਤੇ ਉਸ ਨੂੰ ਲੈ ਕੇ ਸਰਕਾਰ ਜਿਹੜੀ ਹੈ ਉਹ ਪ੍ਰਾਇੋਰਟੀ ਤੇ ਕੀ ਕਦਮ ਚੁੱਕਦੀ ਹੋਈ ਨਜ਼ਰ ਆ ਰਹੀ ਹੈ?
ਨਹੀਂ, ਉਹਦੇ ਤੇ ਕਾਫੀ ਸਾਨੂੰ ਕਈ ਚੀਜ਼ਾਂ ਦੀ ਅਗਲੇ ਦਿਨਾਂ ਦੇ ਵਿੱਚ ਸੋਧ ਵੀ ਹੋਊਗੀ ਕਾਨੂੰਨਾਂ 'ਚ, ਕਿ ਜਿੱਦਾਂ ਉਹਨਾਂ ਦੀਆਂ ਪ੍ਰਾਪਰਟੀਆਂ, ਜਾਇਦਾਦਾਂ ਵੀ ਉਹਨਾਂ ਨੂੰ ਕਿੱਦਾਂ ਮਤਲਬ ਜਿਹੜਾ ਬਚਾਇਆ ਜਾਵੇ, ਕਿਉਂਕਿ ਐਕਚੁਅਲੀ ਜਿੰਨੇ ਕੇਸ ਸਾਡੇ ਕੋਲ ਆਏ ਆ, ਇਹ ਵੀ ਇੱਕ ਸੱਚ ਆ ਕਿ ਪ੍ਰਾਪਰਟੀਆਂ ਜਿਹੜੀਆਂ ਉਹ ਹੋਰ ਕਿਸੇ ਨੇ ਨਹੀਂ ਮੱਲੀਆਂ, ਉਹ ਐਨ ਆਰ ਆਈ ਦੇ ਰਿਸ਼ਤੇਦਾਰਾਂ ਨੇ, ਭੈਣ ਭਰਾਵਾਂ ਨੇ ਹੀ ਉਹਨਾਂ ਤੇ ਕਬਜ਼ਾ ਕੀਤਾ। ਉਹ ਘਰਾਂ ਦੇ ਮਸਲੇ ਬਾਹਰੋਂ ਕੋਈ ਕੋਈ ਨਾ ਤੇ ਹਰਿਆਣੇ ਤੋਂ ਆਉਂਦਾ, ਨਾ ਕੋਈ ਯੂਪੀ ਤੋਂ ਆਉਂਦਾ, ਨਾ ਕੋਈ ਦਿੱਲੀ ਤੋਂ ਆਉਂਦਾ, ਆਪੋ ਵਿੱਚ ਮੱਲੀ ਜਾਂਦੇ ਆ ਨਾ। ਉਹ ਉਹ ਮਸਲਾ ਹੱਲ ਕਰਨਾ ਜਿਹੜਾ ਉਹ ਸਾਡੇ ਲਈ ਮਤਲਬ ਥੋੜ੍ਹਾ ਔਖਾ ਹੋ ਜਾਂਦਾ, ਕਿਉਂਕਿ ਫੈਮਲੀਆਂ ਦਾ ਡਿਸਪਿਊਟ ਹੁੰਦਾ। ਜਦੋਂ ਬਾਹਰ ਦਾ ਬੰਦਾ ਹੋਵੇ ਤਾਂ ਫੜ ਕੇ ਉਸੇ ਵੇਲੇ ਅੰਦਰ ਦੇ ਦਈਦਾ। ਪਰ ਬਹੁਤ ਸਾਰੇ ਮਸਲੇ ਜਿਹੜੇ ਆ ਉਹ ਕੋਰਟਾਂ ਦੇ ਵਿੱਚ ਚਲੇ ਜਾਂਦੇ ਆ। ਜਦੋਂ ਕੋਰਟਾਂ 'ਚ ਚਲੇ ਜਾਂਦੇ ਆ ਤਾਂ ਫਿਰ ਕੋਰਟ ਦੀ ਤੁਹਾਨੂੰ ਵੇਟ ਕਰਨੀ ਪੈਂਦੀ ਆ। ਆਪਾਂ ਤਾਂ ਅਸੀਂ ਮਤਲਬ ਕੀਤਾ, ਕਾਫੀ ਕਰ ਲਿਆ ਸੀ। ਹਾਂ,
ਬਿਲਕੁਲ, ਕਿਉਂਕਿ ਇਹ ਕਿਹਾ ਜਾਂਦਾ ਕਿ ਜਦੋਂ ਕੋਈ ਐਨ ਆਰ ਆਈ ਬਾਹਰ ਜਾਂਦਾ ਤੇ ਇੱਥੇ ਆਪਣੀ ਜ਼ਮੀਨ ਜਾਇਦਾਦ ਦੀ ਪਾਵਰ ਆਫ ਅਟਰਨੀ ਕਿਸੇ ਨੂੰ ਦੇ ਜਾਂਦਾ, ਜਿਹੜੀ ਪਾਵਰ ਆਫ ਅਟਰਨੀ।
ਪਾਵਰ ਆਫ ਅਟਾਰਨੀ ਕਰੀ ਯਾਰ ਯਾਰ ਕੋਈ ਚਾਚੇ ਦੇ ਪੁੱਤ ਨੂੰ ਬਹਾ ਜਾਂਦਾ, ਕੋਈ ਮਾਮੇ ਦੇ ਪੁੱਤ ਨੂੰ ਬਹਾ ਜਾਂਦਾ, ਕੋਈ ਭੂਆ ਦੇ ਪੁੱਤ ਨੂੰ ਬਹਾ ਜਾਂਦਾ। ਉਹ ਜਿੰਨੇ ਜਦੋਂ ਆਉਂਦੇ ਵਾਪਸ ਅੱਠ ਦਸ ਸਾਲਾਂ ਬਾਅਦ, ਅਗਲਾ ਆਪਣੀ ਗਰਦੌਰੀ ਕਰਾ ਦਿੰਦਾ, ਸਾਰਾ ਕੁਝ ਕਰਾ ਕੇ ਉਹਦਾ ਟੇਲ ਫੜ ਦਿੰਦਾ।
ਤੁਹਾਡੀ ਗੱਲਬਾਤ ਹੋਈ ਹੈ ਐਨ ਆਰ ਆਈਜ਼ ਦੇ ਨਾਲ, ਐਨ ਆਰ ਆਈਜ਼ ਕੀ ਕੁਝ ਕਹਿੰਦੇ ਨੇ, ਹੋਰ ਕਿਹੜੇ ਕਿਹੜੇ ਮਸਲੇ ਨੇ ਜਿਹੜੇ ਉਹ ਚਾਹੁੰਦੇ ਨੇ ਛੇਤੀ ਹੱਲ ਹੋਣ?
ਨਹੀਂ, ਮੇਨ ਮੁੱਦੇ ਉਹਨਾਂ ਦੇ, ਹਾਂ, ਉਹਨਾਂ ਦੀ ਪ੍ਰਾਪਰਟੀ ਸੇਵ ਹੋ ਜਾਏ ਨਾ ਪੰਜਾਬ 'ਚ, ਉਹਨਾਂ ਨੂੰ ਲੱਗਿਆ ਕਿ ਸਾਡੀ ਪ੍ਰਾਪਰਟੀ ਦਾ ਕੋਈ ਨੁਕਸਾਨ ਨਹੀਂ ਹੁੰਦਾ, ਤੇ ਮੈਂ ਕਹਿੰਦਾ ਐਨ ਆਰ ਆਈ ਦਾ ਸਭ ਤੋਂ ਵੱਡਾ ਮੁੱਦਾ।
ਮਤਲਬ ਕਿ ਅੱਜ ਕਿਤੇ ਨਾ ਕਿਤੇ ਇਸ ਮਿਲਣੀ ਦੇ ਨਾਲ ਨਾਲ ਸਰਕਾਰ ਕੋਸ਼ਿਸ਼ ਇਹ ਵੀ ਕਰ ਰਹੀ ਹੈ ਕਿ ਟੂਰਿਜ਼ਮ ਦੇ ਖੇਤਰ ਨੂੰ ਵੀ ਵਧਾਵਾ ਦਿੱਤਾ ਜਾਏ।
ਅਸੀਂ ਹਾਂ ਅਸੀਂ ਮਤਲਬ ਟੂਰਿਜ਼ਮ ਨੂੰ ਬੜਾਵਾ ਦੇਣ ਲਈ ਵੀ, ਕਿਉਂਕਿ ਸੀ ਐਮ ਸਾਹਿਬ ਚਾਹੁੰਦੇ ਆ ਕਿ ਪੰਜਾਬ ਦੇ ਅੰਦਰ ਟੂਰਿਜ਼ਮ ਜਿਹੜਾ ਇਹ ਬੜੇ, ਤੇ ਉਹਦੇ ਵਾਸਤੇ ਇਸ ਜਗ੍ਹਾ ਤੇ ਲੈ ਕੇ ਆਏ ਆ ਕਿ ਜਦ ਮਤਲਬ ਤੁਸੀਂ ਦੇਖੋ, ਸਾਡੇ ਕੋਲ ਇਕੱਲਾ ਖੇਤੀਬਾੜੀ ਨਹੀਂ, ਸਾਡੇ ਕੋਲ ਇਕੱਲਾ ਰਾਵੀ, ਬਿਆਸ, ਸਤਲੁਜ ਦਰਿਆ ਨਹੀਂ, ਸਾਡੇ ਕੋਲ ਇਕੱਲਾ ਪਟਿਆਲਾ ਯੂਨੀਵਰਸਿਟੀ ਨਹੀਂ, ਮੈਡੀਕਲ ਕਾਲਜ ਨਹੀਂ, ਲੁਧਿਆਣਾ ਯੂਨੀਵਰਸਿਟੀ, ਸਾਡੇ ਕੋਲ ਝੀਲਾਂ, ਡੈਮ, ਪਹਾੜ, ਇਹ ਵੀ ਪੰਜਾਬ ਦੀ ਗੋਦ ਦੇ ਵਿੱਚ ਨੇ।
ਮਿਨੀ ਗੋਆ ਜਿਹੜਾ ਉਸ ਨੂੰ ਚੁਣਿਆ ਗਿਆ ਇਸ ਮਿਲਣੀ ਲਈ।
ਵੀ ਜੇ ਕਿਸੇ ਨੇ ਇਹਨਾਂ ਏਰੀਆ ਦੇ ਵਿੱਚ ਵੀ ਆ ਕੇ ਆਪਣਾ ਜਗ੍ਹਾ ਜਿਹੜੀ ਆ ਚੁਣਨੀ ਆ, ਰਹਿਣਾ ਆ, ਜਾਂ ਕੋਈ ਇਨਵੈਸਟ ਕਰਨਾ, ਕੋਈ ਆਪਣਾ ਬਿਜ਼ਨਸ ਕਰਨਾ, ਤਾਂ ਕਰ ਸਕਦਾ।
ਮਤਲਬ ਇਮੀਗ੍ਰੇਸ਼ਨ ਦੀ ਜੇਕਰ ਗੱਲ ਕਰੀਏ, ਇਮੀਗ੍ਰੇਸ਼ਨ ਏਜੰਟਾਂ ਦੀ ਗੱਲ ਕਰੀਏ, ਹਜੇ ਵੀ ਕਈ ਪੰਜਾਬੀ ਇਹੋ ਜਿਹੇ ਨੇ ਜਿਹੜੀ ਵੱਡੀ ਠੱਗੀ ਦਾ ਸ਼ਿਕਾਰ ਹੁੰਦੇ ਹੋਏ ਨਜ਼ਰ ਆਉਂਦੇ ਨੇ, ਤੇ ਉਹ ਠੱਗੀ ਨਾ ਹੋਏ, ਪੰਜਾਬੀਆਂ ਨੂੰ ਬਚਾਇਆ ਜਾ ਸਕੇ, ਉਸ ਨੂੰ ਲੈ ਕੇ ਆਉਣ ਵਾਲੇ ਦਿਨਾਂ ਦੇ ਵਿੱਚ ਕਿਆ ਸਖਤ ਐਕਸ਼ਨ ਹੋਣ ਜਾ ਰਹੇ?
ਨਹੀਂ ਨਹੀਂ ਉਹਦਾ ਹੋਊਗਾ ਕਾਫੀ, ਮਤਲਬ ਅਸੀਂ ਕਰ ਰਹੇ ਉਹਦੇ ਲਈ ਸੀ ਐਮ ਸਾਹਿਬ ਕਾਨੂੰਨ ਵੀ ਬਣਾ ਰਹੇ, ਕਾਫੀ ਆਪਾਂ ਸਖਤ ਕਾਨੂੰਨ ਬਣਾਵਾਂਗੇ ਤਾਂ ਜੋ ਮਤਲਬ ਜਿਹੜਾ ਉਹਨਾਂ ਦੀ ਜਿਹੜੀ ਠੱਗੀ ਠੋਰੀ ਆ ਇਮੀਗ੍ਰੇਸ਼ਨ ਦੇ ਨਾਂ ਦੇ ਉੱਤੇ। ਹੁਣ ਤਾਂ ਆਈਲੈਟਸ ਦੇ ਨਾਂ ਦੇ ਉੱਤੇ ਬੜੀ ਹੋਈ, ਉਹ ਵੀ ਉਹ ਵੀ ਰੋਕਣੀ ਆ। ਮਤਲਬ ਜਿਹੜਾ ਇਮੀਗ੍ਰੇਸ਼ਨ ਦੇ ਨਾਂ ਦੇ ਉੱਤੇ ਠੱਗੀ ਆ, ਇਹ ਵੀ ਬਹੁਤ ਵੱਡਾ ਇਸ਼ੂ ਬਣ ਗਿਆ। ਇਹ ਇਸ਼ੂ ਨੂੰ ਵੀ ਜਿਹੜਾ ਅਸੀਂ ਰੋਕਾਂਗੇ ਕਾਨੂੰਨੀ ਤੌਰ ਤੇ ਉੱਤੇ, ਜਿਹੜਾ ਲੋਕਾਂ ਨੂੰ ਠੱਗੀ ਮਾਰਦਾ ਉਹ ਉਹਦੇ ਖਿਲਾਫ ਸਖਤ ਕਾਰਵਾਈ ਕਰਾਂਗੇ।
ਸਾਡੇ ਨਾਲ ਗੱਲਬਾਤ ਕਰਨ ਲਈ ਬਿਲਕੁਲ ਦੇਖੋ ਤਸਵੀਰਾਂ ਵਿਖਾ ਦਿੰਦੇ ਆ, ਕਿਉਂਕਿ ਐਨ ਆਰ ਆਈ ਮਿਲਣੀ ਜਿਹੜੀ ਹੈ ਪੰਜਾਬ ਦੇ ਪਠਾਨਕੋਟ ਦੇ ਚਮ ਚਮਰੋੜ ਜਿਹੜਾ ਉਸ ਦੇ ਵਿੱਚ ਸਰਕਾਰ ਦੀ ਤਰਫੋਂ ਕਰਾਈ ਜਾ ਰਹੀ ਹੈ। ਤੁਸੀਂ ਵੇਖ ਸਕਦੇ ਹੋ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜਿਹੜੇ ਨੇ ਕੁਛ ਹੀ ਦੇਰ ਦੇ ਵਿੱਚ ਇੱਥੇ ਪਹੁੰਚਦੇ ਹੋਏ ਨਜ਼ਰ ਆਣਗੇ, ਐਨ ਆਰ ਆਈਜ਼ ਦੇ ਨਾਲ ਗੱਲਬਾਤ ਕਰਦੇ ਹੋਏ ਨਜ਼ਰ ਆਣਗੇ, ਆਪਣੀ ਸਰਕਾਰ ਦੀ ਪਾਲਿਸੀ ਦੱਸਦੇ ਨਜ਼ਰ ਆਣਗੇ ਕਿ ਆਖਿਰ ਐਨ ਆਰ ਆਈਜ਼ ਨੂੰ ਲੈ ਕੇ ਭਗਵੰਤ ਮਾਨ ਸਰਕਾਰ ਦੀ ਆਉਣ ਵਾਲੇ ਦਿਨਾਂ ਦੇ ਵਿੱਚ ਪਾਲਿਸੀ ਕੀ ਹੈ, ਕਿਸ ਢੰਗ ਦੇ ਨਾਲ ਐਨ ਆਰ ਆਈਜ਼ ਦੀ ਜਿਹੜੀ ਸਮੱਸਿਆ ਉਸ ਨੂੰ ਸਰਕਾਰ ਹੱਲ ਕਰੇਗੀ। ਔਰ ਜਿਸ ਢੰਗ ਦੇ ਨਾਲ ਮਿਨੀ ਗੋਆ ਚਮਰੋੜ ਨੂੰ ਕਿਹਾ ਜਾਂਦਾ ਹੈ ਔਰ ਮਿਨੀ ਗੋਆ ਦੀ ਆ ਜਗ੍ਹਾ ਜਿਹੜੀ ਹੈ ਫਾਈਨਲ ਕੀਤੀ ਗਈ ਹੈ ਜਿੱਥੇ ਐਨ ਆਰ ਆਈ ਮਿਲਣੀ ਹੋਏਗੀ। ਹਾਲਾਂਕਿ ਮੰਤਰੀ ਇੱਥੇ ਪਹੁੰਚ ਚੁੱਕੇ ਨੇ, ਐਨ ਆਰ ਆਈਜ਼ ਇੱਥੇ ਪਹੁੰਚ ਚੁੱਕੇ ਨੇ, ਐਨ ਆਰ ਆਈਜ਼ ਦੇ ਨਾਲ ਗੱਲਬਾਤ ਵੀ ਹੁੰਦੀ ਹੋਈ ਨਜ਼ਰ ਆ ਰਹੀ ਹੈ। ਕਈ ਸਮੱਸਿਆਵਾਂ ਮੰਤਰੀ ਵੀ ਦੱਸਦੇ ਨਜ਼ਰ ਆਏ ਨੇ ਕਿ ਐਨ ਆਰ ਆਈਜ਼ ਨੇ ਇਹਨਾਂ ਦੇ ਸਾਹਮਣੇ ਰੱਖੀਆਂ ਨੇ, ਛੇਤੀ ਉਹਨਾਂ ਦਾ ਹੱਲ ਹੁੰਦਾ ਨਜ਼ਰ ਆਏਗਾ। ਲੇਕਿਨ ਮੁੱਖ ਸਟੇਜ ਦੀ ਵੀ ਤਸਵੀਰ ਵਿਖਾ ਦਿੰਦੇ ਹਾਂ, ਕਿਉਂਕਿ ਕੁਛ ਹੀ ਦੇਰ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਜਿਹੜੇ ਨੇ ਇਸੀ ਸਟੇਜ ਦੇ ਉੱਪਰੋਂ ਕਈ ਵੱਡੀਆਂ ਘੋਸ਼ਣਾਵਾਂ ਕਰਦੇ ਨਜ਼ਰ ਆਣਗੇ, ਜਿਹੜੀ ਐਨ ਆਰ ਆਈਜ਼ ਦੇ ਮਸਲਿਆਂ ਨੂੰ ਹੱਲ ਕਰਦੀਆਂ ਹੋਈਆਂ ਨਜ਼ਰ ਆਣਗੀਆਂ। ਐਨ ਆਰ ਆਈਜ਼ ਮਿਲਣੀ ਹੈ ਔਰ ਇਸ ਮਿਲਣੀ ਦੇ ਨਾਲ ਨਾਲ ਹੀ ਟੂਰਿਜ਼ਮ ਨੂੰ ਵਧਾਵਾ ਦੇਣ ਲਈ ਵੀ ਸਰਕਾਰ ਜਿਹੜੀ ਹੈ ਅਹਿਮ ਕਦਮ ਚੁੱਕਦੀ ਹੋਈ ਨਜ਼ਰ ਆ ਰਹੀ ਹੈ। ਵੇਖਣ ਵਾਲੀ ਗੱਲ ਰਹੇਗੀ ਕਿ ਆ ਉਪਰਾਲੇ ਜਿਹੜੇ ਨੇ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਨੂੰ ਰੰਗਲਾ ਬਣਾਉਣ ਦੇ ਵਿੱਚ ਕੀ ਕਾਰਗਰ ਕਦਮ ਬਣ ਕੇ ਸਾਬਿਤ ਹੁੰਦੇ ਹੋਏ ਨਜ਼ਰ ਆਣਗੇ, ਆਹੀ ਹੁਣ ਵੇਖਣ ਵਾਲੀ ਗੱਲ ਰਹੂਗੀ। ਕੈਮਰਾਮੈਨ ਆਨੰਦ ਦੇ ਨਾਲ ਵਿਨੀਤ ਕਪੂਰ, Dainik Savera ਟੀਵੀ, ਪਠਾਨਕੋਟ।